ਆ ਮਾਰਕੀਟ ਵਾਲੇ ਕੀ ਕਰਦੇ, ਵਾਸ਼ਿੰਗ ਕਹਿ ਕੇ ਭਾਜੀ 550 ਦਾ ਵੇਚਦੇ ਆ। ਇਹ ਵੀ ਸੇਮ ਲੈ ਜਾਓ 350 ਰੁਪਏ ਦਾ ਭਾਜੀ।
ਓਕੇ ਭਾਜੀ, ਪੂਰਾ ਸੂਟ ਹੈ।
ਹਾਂਜੀ, ਅੱਜ ਜਿਹੜੇ ਵੀ ਦੁਕਾਨ ਤੇ ਆਓਗੇ ਭਾਜੀ, ਫਸਟ ਬॉय ਦਾ ਡੱਬਾ ਲੱਗਿਆ, ਜਿਹੜਾ ਮਰਜ਼ੀ ਕੱਢ ਲਿਓ। ਇੱਕੋ ਰੇਟ ਪੈਣਾ ਤੁਹਾਨੂੰ, ਫਲੈਟ ਰੇਟ 350 ਰੁਪਏ ਭਾਜੀ।
ਬਹੁਤ ਸੋਹਣਾ ਪੀਸ ਹੈ ਯਾਰ।
ਟੀ-ਸ਼ਰਟ ਭਾਜੀ, ਨਾਲ ਸਲਫਰ ਵਾਸ਼ਿੰਗ ਦੀ ਨਿੱਕਰ, ਬ੍ਰਾਂਡ ਦਾ ਪੀਸ ਆ, ਰੇਟ ਕਿੰਨਾ ਪੈਣਾ? 350। ਬਾਈ ਆ ਦੇਖੋ, ਘੈਂਟ ਲੈ ਕੇ ਆਏ ਆ ਫਸਟ ਬॉय ਦਾ ਭਾਜੀ ਬ੍ਰਾਂਡ ਆ। ਪਹਿਲਾਂ ਬ੍ਰਾਂਡ ਚੈੱਕ ਕਰ ਲਿਓ, ਵਿਦ ਕੱਪੜੇ ਦੀ ਗਾਰੰਟੀ ਹੈ ਭਾਜੀ।
ਹਾਂਜੀ, ਓਕੇ ਵੀਰੇ।
ਸ਼ਰਟ ਭਾਜੀ, ਮਾਰਕੀਟ ਵਿੱਚ ਤੁਹਾਨੂੰ 450 ਘੱਟ ਨਹੀਂ ਪੀਸ ਮਿਲਣਾ, ਸਿਰਫ 350 ਰੁਪਏ ਦਾ ਪੈਣਾ ਭਾਜੀ।
ਓਕੇ, ਨਾਲ ਸ਼ਰਟ ਤੇ।
ਜਿਹੜੀ ਮਰਜ਼ੀ ਸ਼ਾਪ ਤੇ ਜਾਓ, 450 ਘੱਟ ਨਹੀਂ ਪੈਣਾ, 350 ਰੁਪਏ ਪੈਣਾ ਭਾਜੀ। ਨਾਲ ਹੈਗੀ ਵਾਸ਼ਿੰਗ ਦੀ ਨਿੱਕਰ। ਇਹਦੇ 'ਚ ਭਾਈ ਬੈਨੀਫਿਟ ਦੇ ਦਾਂਗੇ ਤੁਹਾਨੂੰ, ਟੀ-ਸ਼ਰਟ ਵਾਲਾ ਸ਼ਰਟ ਵਾਲਾ ਸੇਮ ਰੇਟ ਦੇ ਦਾਂਗੇ ਭਾਜੀ।
ਓਕੇ ਭਾਜੀ। ਓਕੇ ਭਾਜੀ।
ਸਾਈਜ਼ ਕਿਹੜਾ ਰਹੂਗਾ ਭਾਜੀ ਇਹ 'ਚ? ਇਕੱਲਾ 16, 18, 20 ਤੇ 22, 24, 26 ਲੈਣਾ ਤੇ ਉਹ ਵੀ ਤੁਹਾਨੂੰ ਸੇਮ ਰੇਟ ਮਿਲ ਜਾਏਗਾ ਭਾਜੀ। 22, 24, 26।
ਕਿੰਨੇ ਦਾ ਇਹ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਹਾਂ ਫੀਲਡਗੰਜ, ਕੋਚਾ ਨੰਬਰ 12 13 ਚ ਕੇ ਕੇ ਗਾਰਮੈਂਟ ਵਾਲੇ ਦੇ। ਅੱਜ ਤੁਹਾਨੂੰ ਵਿਖਾਉਣਾ ਬੱਚਿਆਂ ਦੇ ਕੱਪੜੇ ਵਧੀਆ, ਬਹੁਤ ਰੇਟ ਬਹੁਤ ਸਹੀ ਹੁੰਦੇ ਆ ਤੇ ਗਾਰੰਟੀ ਵਿੱਚ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਕਿੱਦਾਂ ਸਾਰੇ? ਆ ਦੇਖੋ, ਅੱਜ ਤੁਹਾਨੂੰ ਬੱਚਿਆਂ ਦੇ ਕੱਪੜੇ ਘੱਟ ਰੇਂਜ ਤੇ ਵਧੀਆ ਗਾਰੰਟੀ ਵਿੱਚ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਬਾਈ?
ਬਹੁਤ ਵਧੀਆ ਭਾਜੀ।
ਦਿਖਾਓ ਫਿਰ ਅੱਜ ਕੁਝ ਬੱਚਿਆਂ ਦੇ ਕੱਪੜੇ ਨਵੇਂ ਕੁਝ।
ਬਾਈ ਆ ਦੇਖੋ, ਘੈਂਟ ਲੈ ਕੇ ਆਏ ਆ ਫਸਟ ਬॉय ਦਾ ਭਾਜੀ ਬ੍ਰਾਂਡ ਆ। ਪਹਿਲਾਂ ਬ੍ਰਾਂਡ ਚੈੱਕ ਕਰ ਲਿਓ, ਵਿਦ ਕੱਪੜੇ ਦੀ ਗਾਰੰਟੀ ਹੈ ਭਾਜੀ।
ਹਾਂਜੀ, ਓਕੇ ਵੀਰੇ।
ਸ਼ਰਟ ਭਾਜੀ, ਮਾਰਕੀਟ ਵਿੱਚ ਤੁਹਾਨੂੰ 450 ਘੱਟ ਨਹੀਂ ਪੀਸ ਮਿਲਣਾ, ਸਿਰਫ 350 ਰੁਪਏ ਦਾ ਪੈਣਾ ਭਾਜੀ।
ਓਕੇ, ਨਾਲ ਸ਼ਰਟ ਤੇ ਨਿੱਕਰ ਹੈ।
ਇਹਦੇ ਵਿੱਚ ਭਾਜੀ ਕਲਰ ਆਪਸ਼ਨ ਮਿਲ ਜੂਗੇ, ਡਿਜ਼ਾਈਨ ਮਿਲ ਜੂਗੇ। ਆ ਲਓ, ਜਿਹੜੀ ਮਰਜ਼ੀ ਸ਼ਾਪ ਤੇ ਜਾਓ, 450 ਘੱਟ ਨਹੀਂ ਪੈਣਾ, 350 ਰੁਪਏ ਪੈਣਾ ਭਾਜੀ। ਨਾਲ ਹੈਗੀ ਵਾਸ਼ਿੰਗ ਦੀ ਨਿੱਕਰ। ਇਹਦੇ 'ਚ ਭਾਈ ਬੈਨੀਫਿਟ ਦੇ ਦਾਂਗੇ ਤੁਹਾਨੂੰ, ਟੀ-ਸ਼ਰਟ ਵਾਲਾ ਸ਼ਰਟ ਵਾਲਾ ਸੇਮ ਰੇਟ ਦੇ ਦਾਂਗੇ ਭਾਜੀ।
ਓਕੇ ਭਾਜੀ। ਓਕੇ ਭਾਜੀ।
ਸਾਈਜ਼ ਕਿਹੜਾ ਰਹੂਗਾ ਭਾਜੀ ਇਹ 'ਚ? ਇਕੱਲਾ 16, 18, 20 ਤੇ 22, 24, 26 ਲੈਣਾ ਤੇ ਉਹ ਵੀ ਤੁਹਾਨੂੰ ਸੇਮ ਰੇਟ ਮਿਲ ਜਾਏਗਾ ਭਾਜੀ। 22, 24, 26 350 ਰੁਪਏ ਦਾ ਭਾਜੀ ਨਿੱਕਰ ਸੂਟ ਗੱਲਾ।
ਕਿੰਨੇ ਦਾ ਇਹ? ਓਕੇ ਵੀਰੇ।
ਆ ਲਓ, ਆ ਮਾਰਕੀਟ ਵਾਲੇ ਕੀ ਕਰਦੇ, ਵਾਸ਼ਿੰਗ ਕਹਿ ਕੇ ਭਾਜੀ 550 ਦਾ ਵੇਚਦੇ ਆ। ਇਹ ਵੀ ਸੇਮ ਲੈ ਜਾਓ 350 ਰੁਪਏ ਦਾ ਭਾਜੀ।
ਓਕੇ ਭਾਜੀ, ਪੂਰਾ ਸੂਟ ਹੈ।
ਇਹਦਾ ਹਾਂਜੀ, ਅੱਜ ਜਿਹੜੇ ਵੀ ਦੁਕਾਨ ਤੇ ਆਓਗੇ ਭਾਜੀ, ਫਸਟ ਬॉय ਦਾ ਡੱਬਾ ਲੱਗਿਆ, ਜਿਹੜਾ ਮਰਜ਼ੀ ਕੱਢ ਲਿਓ। ਇੱਕੋ ਰੇਟ ਪੈਣਾ ਤੁਹਾਨੂੰ, ਫਲੈਟ ਰੇਟ 350 ਰੁਪਏ ਭਾਜੀ।
ਬਹੁਤ ਸੋਹਣਾ ਪੀਸ ਹੈ ਯਾਰ।
ਟੀ-ਸ਼ਰਟ ਭਾਜੀ, ਨਾਲ ਸਲਫਰ ਵਾਸ਼ਿੰਗ ਦੀ ਨਿੱਕਰ, ਬ੍ਰਾਂਡ ਦਾ ਪੀਸ ਆ, ਰੇਟ ਕਿੰਨਾ ਪੈਣਾ? 350। 16, 18, 20, 22, 24, 26, 28, 30, 32, ਫਲੈਟ ਰੇਟ 350 ਰੁਪਏ ਭਾਜੀ।
ਓਕੇ। ਓਕੇ ਭਾਜੀ।
ਉਹਦੇ ਵਿੱਚ ਹੀ ਭਾਈ ਆ ਲਓ ਵੱਡੇ ਸਾਈਜ਼ ਆ ਗਏ। ਲੋਕੀ ਕਹਿੰਦੇ ਵੱਡੇ ਸਾਈਜ਼ ਦਾ ਰੇਟ ਵਾਧਾ ਘਾਟਾ ਹੁੰਦਾ, ਆਪਣਾ ਕੋਈ ਨਹੀਂ, ਆਪਣਾ ਇੱਕੋ ਰੇਟ ਆ ਭਾਜੀ। ਆ 32 ਸਾਈਜ਼ ਦਾ ਰੇਟ ਆ ਭਾਜੀ, ਸੇਮ ਪੈਣਾ ਤੁਹਾਨੂੰ 350 ਰੁਪਏ ਦਾ ਭਾਜੀ।
ਹਾਂਜੀ। ਓਕੇ ਭਾਜੀ।
ਸਾਈਜ਼ ਛੋਟਾ ਵੱਡਾ ਮਿਲ ਜੂਗਾ, ਕਲਰ ਡਿਜ਼ਾਈਨ ਮਿਲ ਜੂਗੇ। ਵੀਡੀਓ ਲੰਬੀ ਕਰਕੇ ਤੁਹਾਨੂੰ ਸ਼ੋਰਟ 'ਚ ਦਿਖਾਵਾਂਗੇ ਭਾਜੀ।
ਅੱਛਾ, ਸਾਰੇ ਇਕੱਠੇ ਹੀ ਇੱਕ ਹੀ ਉਹ ਲਾਇਆ ਪਿਆ ਵਾ, ਜਿਹੜਾ ਮਰਜ਼ੀ ਚੱਕ ਲਓ ਆ ਕੇ।
ਹਾਂਜੀ ਭਾਜੀ, ਆ ਕੰਪਨੀ ਚੈੱਕ ਕਰ ਲਓ ਭਾਜੀ, ਕਿਊਟੀ ਪਾਈ ਦੀ ਕੰਪਨੀ ਹੈ, ਬ੍ਰਾਂਡ ਦੇ ਪੀਸ ਹੋ ਗਏ ਭਾਜੀ। ਆ ਲਓ ਟੌਪ ਤੇ ਨਾਲ ਸਕਰਟ, ਰੇਟ ਪੈਣਾ ਸਿਰਫ 450।
ਬਹੁਤ ਸੋਹਣਾ ਪੀਸ ਹੈ। ਹਾਂਜੀ।
ਪਹਿਲਾਂ ਮੈਂ ਵੀਡੀਓ 'ਚ ਪਾਇਆ ਸੀ 500 ਰੁਪਏ 'ਚ, ਹੁਣ ਫਲੈਟ ਰੇਟ ਕਰਤਾ 450 ਰੁਪਏ ਨਾ, ਜਿਹੜਾ ਮਰਜ਼ੀ ਇਹ 'ਚੋਂ ਡੱਬਾ ਕੱਢ ਲਿਓ ਭਾਜੀ।
ਓਕੇ ਭਾਜੀ।
ਆ ਲਓ, ਆ ਪਾਰਟੀ ਵੇਅਰ ਪੀਸ ਆ, ਨੀਚੇ ਸਪੈਗਟੀ ਲੱਗ ਹੈਗੀ ਭਾਜੀ।
ਹਾਂਜੀ।
ਨਾਲ ਪਲਾਜ਼ੋ। ਮਾਰਕੀਟ ਚੱਲ ਜਾਓ, 650 ਘੱਟ ਨਹੀਂ ਪੈਣਾ, ਸੇਮ 450 ਰੁਪਏ ਪੈਣਾ ਭਾਜੀ।
ਓਕੇ। ਸੋਹਣਾ ਪੀਸ, ਸੋਹਣਾ ਪੀਸ ਯਾਰ, 450 ਦਾ।
450, ਜਿਹੜਾ ਮਰਜ਼ੀ ਆ ਕੇ ਡੱਬਾ ਕਰ ਲਿਓ, 450 ਰੁਪਏ ਪੈਣਾ ਭਾਜੀ। ਉਸ ਤੋਂ ਬਾਅਦ ਭਾਜੀ ਇੱਧਰ ਆ ਜਾਓ, ਟੀਨਾ ਮੀਨਾ ਦਾ।
ਓਕੇ।
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇਹਦੀ ਓਪਨ ਚੈਲੰਜ ਨਾਲ।
ਹਾਂਜੀ
ਪਹਿਲਾਂ ਦੇ ਲਓ, ਕੰਪਨੀ ਚੈੱਕ ਕਰ ਲਓ ਭਾਜੀ।
ਹਾਂ,
ਆ ਲਓ, ਪਾਰਟੀ ਵੇਅਰ ਪੀਸ ਹੋਏਗਾ ਭਾਜੀ। ਰੇਟ ਕਿੰਨਾ ਪੈਣਾ?
ਵਧੀਆ।
ਸਿਰਫ 550 ਰੁਪਏ ਭਾਜੀ।
550 ਦਾ।
550 ਰੁਪਏ, ਜਿਹੜਾ ਮਰਜ਼ੀ ਪੀਸ ਆ ਕੇ ਕੱਢ ਲਿਓ ਭਾਜੀ। ਪਾਰਟੀ ਵੇਅਰ ਵੀ ਪਏ ਆ, ਨਾਰਮਲ ਵੀ ਪਏ, ਸਾਰੇ ਮਿਕਸ ਪਏ ਆ। ਲਓ, ਆ ਮਾਰਕੀਟ ਚੱਲ ਜਾਓ ਭਾਜੀ, ਪਾਰਟੀ ਵੇਅਰ ਪੀਸ ਹੈਗਾ, 550 ਰੁਪਏ ਪੀਸ ਪੈਣਾ। ਸਾਈਜ਼ ਕਿਹੜਾ ਰਹੇਗਾ?
ਓਕੇ
16, 18, 20, 22, 24, 26, 28 30, 32। ਫਲੈਟ ਰੇਟ ਹੈਗਾ 550 ਰੁਪਏ ਭਾਜੀ।
ਓਕੇ ਭਾਈ।
ਆ ਲਓ, ਆ ਰੇਟ ਲੱਗੇ ਹੋਏ ਭਾਈ, ਆ ਦੇਖੋ, 810 ਰੁਪਏ ਲੱਗਾ ਹੋਇਆ ਰੇਟ।
ਹਾਂਜੀ ਹਾਂਜੀ।
ਫੁੱਲ ਟੌਪ ਹੈ ਔਰ ਨਾਲ ਫੁੱਲ ਪੈਂਟ ਆ ਭਾਜੀ।
ਓਕੇ ਭਾਈ। ਕਿੰਨੇ ਕਿੰਨੇ ਦਾ ਹੈ?
22, 24, 26 ਤੇ 28 ਦੀ 32, 550 ਭਾਜੀ। ਆ ਸ਼ਾਪ ਤੇ ਵਿਜ਼ਿਟ ਕਰਕੇ ਜਿਹੜਾ ਮਰਜ਼ੀ ਟੀਨਾ ਮੀਨਾ ਪੀਸ ਕੱਢ ਲਿਓ ਭਾਜੀ, 550 ਹੀ ਪੈਣਾ।
ਸੇਮ, ਸਾਰੇ ਸੇਮ ਹੀ ਨੇ।
ਸਾਰੇ ਸੇਮ ਰੇਟ ਲੱਗ ਗਏ ਨੇ ਭਾਜੀ।
ਬਾਕੀ ਤੁਹਾਨੂੰ ਕੱਲਾ ਕੱਲਾ ਵੀ ਹੁਣ ਆ ਮਿੱਡੀ ਚੈੱਕ ਕਰੋ ਕੁਆਲਿਟੀ ਵੀਰ।
ਆ ਲਓ, ਆ ਪਾਰਟੀ ਵੇਅਰ ਮਿੱਡੀ ਚੈੱਕ ਕਰੋ ਭਾਜੀ, ਬਹੁਤ ਸੋਹਣਾ ਪੀਸ ਆ। ਮਾਰਕੀਟ ਚੱਲ ਜਾਓ, 850, 950 ਘੱਟ ਨਹੀਂ ਪੈਣੀ, 550 ਰੁਪਏ ਦੀ ਪੈ ਜਾਏਗੀ ਵੀ।
ਓਕੇ ਵੀਰੇ।
ਐ ਸਿਰਫ ਤੁਹਾਨੂੰ ਰੱਖੜੀ ਦੀ ਆਫਰ ਦੇਣੀ ਹੈ। ਬਾਕੀ ਇਸ ਤੋਂ ਇਲਾਵਾ ਬॉय ਦੀ ਆਈਟਮ ਆ ਜਾਏਗੀ, ਬॉय ਦੀ ਇੱਧਰ ਪਈ ਹੋਈ ਆ ਭਾਜੀ, ਉਹ ਵੀ ਤੁਹਾਨੂੰ ਰੇਟ ਸਾਰੇ ਡਿਸਕਾਊਂਟ ਤੇ ਦੇਵਾਂਗੇ। ਆ ਬੋਂਟਾਂ ਦਾ ਮੈਂ ਪਹਿਲਾਂ ਵੀ ਪਾਏ, 450 ਰੁਪਏ ਪੀਸ ਪੈਣਾ, ਪਹਿਲਾਂ 550 ਪਾਏ, 450 ਪੈ ਜਾਏਗਾ। ਲਓ, ਪਾਰਟੀ ਵੇਅਰ ਪੀਸ ਹੋਏਗਾ, ਚੀਜ਼ ਵੀ ਚੈੱਕ ਕਰ ਲਓ। ਆ ਲਓ ਸ਼ਰਟ, ਨਾਲ ਆਏਗੀ ਭਾਜੀ ਨਿੱਕਰ।
ਹਾਂਜੀ ਹਾਂਜੀ।
ਪੈਣਾ ਕਿੰਨਾ? 450 ਭਾਜੀ। 22, 24, 26, 28 ਦੀ 32, ਫਲੈਟ ਰੇਟ।
ਓਕੇ ਭਾਜੀ, ਨਾ ਦੁਕਾਨ ਦਾ ਐਡਰੈਸ ਬੋਲ ਦਿਓ।
ਦੁਕਾਨ ਦਾ ਐਡਰੈਸ ਰਹੇਗਾ ਲੁਧਿਆਣਾ ਫੀਲਡਗੰਜ, 12 13 ਨੰਬਰ ਕੂਚਾ, ਕੇ ਕੇ ਗਾਰਮੈਂਟ। ਧੰਨਵਾਦ।
ਓਕੇ।